ਠੀਕ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਉੱਤੇ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਤੁਹਾਨੂੰ ਅੱਜ ਮਾਤਾ ਨਾਲ ਮਿਲਾਵਾਂਗੇ ਜੋ ਕਿ ਬਹੁਤ ਸਖਤ ਮਿਹਨਤ ਕਰਦੀ ਹੈਗੀ। ਦੇਖੋ, ਆਲਾ ਕਹਿੰਦਾ ਯਾਰ ਵੀ ਇਸਤਰੀ ਹੋ ਕੇ ਆਪਾਂ ਮਿਹਨਤ ਨਹੀਂ ਕਰ ਸਕਦੇ। ਇਹ ਆਪਾਂ ਮਾਤਾ ਦੀ ਐਗਜ਼ਾਮਪਲ ਦੇ ਸਕਦੇ ਹਾਂ, ਜੋ ਕਿ ਅਚਾਰ ਦਾ ਕੰਮ ਕਰਦੇ ਨੇ, ਆਪਦਾ ਰੁਜ਼ਗਾਰ ਤੋਰਦੇ ਨੇ, ਬਹੁਤ ਵਧੀਆ ਕੀਤਾ ਹੈਗਾ। ਤੇ ਨਾਲੇ ਆਪਾਂ ਨੂੰ ਵੀ ਆਰਗੈਨਿਕ ਚੀਜ਼ਾਂ ਮਿਲਦੀਆਂ ਨੇ, ਵਧੀਆ ਖਾਣ ਵਾਸਤੇ ਚੀਜ਼ਾਂ ਮਿਲਦੀਆਂ ਨੇ। ਹੁਣ ਆਪਾਂ ਮਾਤਾ ਨਾਲ ਗੱਲਬਾਤ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਸਤਿ ਸ਼੍ਰੀ ਅਕਾਲ। ਤੇ ਮਾਤਾ ਜੀ, ਆਪਣਾ ਨਾਮ ਦੱਸ ਦਿਓ।
ਮਨਜੀਤ ਕੌਰ ਜੀ।
ਤੇ ਆਪਣਾ ਪਿੰਡ?
ਪਿੰਡ ਜੀ ਆਪਣਾ ਨਾ- ਬਰਨਾਲੇ ਦੇ ਨਾਲ ਖੁੱਡੀ ਕਲਾਂ ਪੈਂਦਾ ਬੇਟੇ।
ਖੁੱਡੀ ਕਲਾਂ, ਠੀਕ ਹੈ।
ਜੀ ਹਾਂਜੀ।
ਤੇ ਮਤਲਬ ਆਪਾਂ ਸ਼ੁਰੂ ਤੋਂ ਕਿਹੜੀ ਕਿਹੜੀ ਆਈਟਮ ਇਹ ਇਹ ਕੀ ਆਈਟਮ ਹੈਗੀ?
ਬੇਟੇ, ਇਹ ਗਾਜਰ ਦਾ ਅਚਾਰ ਆ ਪੁੱਤਰ।
ਅੱਛਾ, ਮਤਲਬ ਵੀ ਇਹ ਤੁਸੀਂ ਗਾਜਰ ਦਾ ਵੀ ਐਵੇਂ ਚੀਰ ਕੇ ਇਹਨੂੰ ਗਾਜਰ ਨੂੰ ਤੇ ਮਤਲਬ ਕੋਈ ਉਹ ਸਿਰਕਾ ਵਗੈਰਾ ਪਾ ਕੇ ਬਣਾਉਂਦੇ ਹੋ?
ਹਾਂਜੀ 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 ਪੁੱਤਰ। ਹਾਂਜੀ, ਨਹੀਂ ਬੇਟੇ, ਸਿਰਕੇ ਨਹੀਂ ਪਾਉਂਦੇ ਆਪਾਂ, ਪਾਉਂਦੇ ਹਾਂ ਨਿੰਬੂ ਦਾ ਜਿਵੇਂ ਸੱਤ ਨਿਚੋੜ ਕੇ ਪੁੱਤਰ, ਕਿਉਂਕਿ ਸਿਰਕੇ ਨਾਲ ਸਾਡੇ ਗ- ਗਲੇ ਖਰਾਬ ਹੋ ਜਾਂਦੇ ਨੇ ਪੁੱਤਰ ਪਬਲਿਕ ਦੇ।
ਠੀਕ ਹੈ, ਠੀਕ ਹੈ। ਹਾਂਜੀ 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 ਹਾਂਜੀ।
ਇਹ ਅਚਾਰ ਰਸੋਈ ਦਾ ਸ਼ਿੰਗਾਰ ਪੁੱਤਰ। ਜੇ ਕੋਈ ਆਏ ਗਏ ਵਾਸਤੇ ਕੋਈ ਅਚਾਰ ਪੁੱਛਦਾ ਤਾਂ ਆਪਾਂ ਸ਼ਰਮਿੰਦੇ ਹੋ ਜਾਂਦੇ ਹਾਂ ਵੀ ਜਦੋਂ ਆਪਣੇ ਘਰੋਂ ਅਚਾਰ ਨਹੀਂ ਨਿਕਲਦਾ ਪੁੱਤਰ, ਵੀ ਕਿਉਂਕਿ ਜਨਾਨੀਆਂ ਬਣ ਕੇ ਵੀ ਅਚਾਰ ਨਹੀਂ ਦੇ ਸਕਿਆ ਸਾਨੂੰ ਕੋਈ ਨਾ।
ਰਸੋਈ ਦਾ ਸ਼ਿੰਗਾਰ। ਹਾਂਜੀ, ਅਚਾਰ ਨਹੀਂ ਨਿਕਲਦਾ ਹੈਗਾ ਜੀ। ਹਾਂਜੀ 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 ਹਾਂਜੀ
ਇਸ ਕਰਕੇ ਆਪਣੇ ਬਹੁਤ ਵਧੀਆ ਰਸੋਈ ਦਾ ਸ਼ਿੰਗਾਰ ਹੈ ਜੀ ਇਹ ਅਚਾਰ ਆਪਣਾ।
ਹਾਂਜੀ ਹਾਂਜੀ। ਤੇ ਇਹ ਇਹ ਅੰਬ ਦਾ ਹੈ।
ਹਾਂਜੀ ਜੀ।
ਹਾਂ, ਇਹ ਵੀ ਅੰਬ ਦਾ। ਮਤਲਬ ਹੈ ਤੁਸੀਂ ਅੰਬ ਵੀ ਜਿਹੜਾ ਇਹ ਕਿਵੇਂ ਬਣਾਉਂਦੇ ਹੋ ਇਹ ਫਿਰ?
ਬੇਟੇ, ਇਹ ਆਪਾਂ ਗਰਮੀਆਂ ਦੇ ਵਿੱਚ ਸਟੋਰ ਕਰਦੇ ਹਾਂ ਇਹਨੂੰ।
ਠੀਕ ਹੈ,
ਜਦੋਂ ਆਪਾਂ ਨੂੰ ਲੋੜ ਹੁੰਦੀ ਉਦੋਂ ਅਸੀਂ ਪਹਿਲਾਂ ਉਹਨਾਂ ਨੂੰ ਨੂਨ ਦੇ ਵਿੱਚ ਰਿਜ਼ਰਵ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਜਦੋਂ ਮੇਲਿਆਂ ਤੇ ਜਾਣਾ ਕਿਤੇ ਵੀ, ਅਸੀਂ ਦੋ ਚਾਰ ਚਾਰ ਮਹੀਨੇ ਅੱਗੋਂ ਇਹਨੂੰ ਮਸਾਲੇ ਲਾ ਲੈਂਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਮਸਾਲੇ ਲਾ ਲੈਣੇ, ਠੀਕ ਹੈ।
ਹਾਂਜੀ।
ਤੇ ਇਹ?
ਇਹ ਕਰੌਂਦੇ ਦਾ ਅਚਾਰ ਹੈ ਬੇਟੇ, ਇਹ ਇਹਨੂੰ ਮਤਲਬ ਜੈਤੂਨ ਵੀ ਬੋਲਦੇ ਨੇ। ਇਹ ਲੀਵਰ ਕੇ ਲਈ ਬਹੁਤ ਅੱਛਾ ਬੇਟੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਮਤਲਬ ਇਹ ਚੀਜ਼ ਕੀ ਆ ਗਈ?
ਇਹ ਹਰੜਾ ਬੇਟੇ ਪੇਟ ਲਈ ਬਹੁਤ ਅੱਛੀ ਆ, ਜਿਵੇਂ ਕਬਜ਼, ਦਰਦ, ਗੈਸ ਖਤਮ ਕਰਦੀ ਹੈ ਜੀ।
ਠੀਕ ਹੈ, ਸਮਝ ਗਏ।
ਇਹ ਬਹੁਤ ਵਧੀਆ ਚੀਜ਼ ਆ।
ਹਾਂਜੀ ਹਾਂਜੀ ਹਾਂਜੀ।
ਖਾਣੇ ਤੋਂ ਬਾਅਦ ਇੱਕ ਪੀਸ ਖਾਣਾ, ਸੁਬਾਹ ਤੜਕੇ ਨੂੰ ਪੇਟ ਬਿਲਕੁਲ ਸਾਫ਼।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਤੇ ਇਹ ਔਲੇ ਦਾ ਮੁਰੱਬਾ ਹੈ ਨਾ?
ਹਾਂਜੀ। ਇਹ ਔਲੇ ਦਾ ਮੁਰੱਬਾ ਜੀ, ਇਹ ਤਾਂ ਵੈਸੇ ਹੀ ਠੰਡਾ ਹੁੰਦਾ, ਆਪਾਂ ਨੂੰ ਪਤਾ ਹੀ ਹੈ ਜੀ ਖਾਣੇ 'ਚ।
ਹਾਂ, ਮਤਲਬ ਇਹ ਵਧੀਆ ਚੀਜ਼ ਆ, ਆਰਗੈਨਿਕ ਚੀਜ਼ਾਂ ਨੇ ਸਾਰੀਆਂ ਇਹ।
ਹਾਂਜੀ ਹਾਂਜੀ, ਆਰਗੈਨਿਕ। ਹਾਂਜੀ ਜੀ, ਆਪਣੇ ਆਪ ਦੇ ਤਿਆਰ ਕੀਤੇ ਹੋਏ ਨੇ ਜੀ।
ਮਤਲਬ ਤੁਸੀਂ ਆਪ ਤਿਆਰ ਕਰਦੇ ਹੋ ਔਲੇ ਦਾ ਮੁਰੱਬਾ? ਤੇ ਇਹ ਕੀ ਚੀਜ਼ ਹੈਗੀ?
ਇਹ ਅਦਰਕ ਆ ਬੇਟੇ।
ਇਹ ਅਦਰਕ ਦਾ ਅਚਾਰ ਆ, ਇਹ ਵੀ ਤੁਸੀਂ ਆਪ ਤਿਆਰ ਕਰਿਆ ਹੋਇਆ ਸਾਰਾ।
ਹਾਂਜੀ ਜੀ ਜੀ ਜੀ, ਸਾਰੇ ਅਚਾਰ ਆਪਣੇ ਆਪ।
ਤੇ ਇਹ ਇਹ ਲਸਣ ਮਤਲਬ ਇਹਦਾ ਮਤਾ ਕਿਵੇਂ ਤਿਆਰ ਕਰਦੇ ਹੋ ਲਸਣ?
ਇਹ ਲਸਣ ਆ ਬੇਟੇ। ਇਹ ਜਿਵੇਂ ਇਹ ਆਪਾਂ ਜੀ ਜਿਵੇਂ ਛਿੱਲ ਲਿਆ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਮਾਰ ਕੇ ਅਸੀਂ ਇਹਨੂੰ ਬਾਅਦ ਦੇ ਵਿੱਚ ਨੂਣ ਦੇ ਵਿੱਚ ਤਿਆਰ ਕਰਦੇ, ਉਸ ਤੋਂ ਬਾਅਦ ਇਹਨੂੰ ਮਸਾਲੇ ਲੱਗ ਜਾਂਦੇ ਨੇ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਬਿਲਕੁਲ ਕੱਚਾ ਤਿਆਰ ਕੀਤਾ ਹੋਇਆ ਜੀ ਆਪਣਾ।
ਮਤਲਬ ਅੱਛਾ, ਮਤਲਬ ਖਾਣ ਦੇ ਵਿੱਚ ਬਹੁਤ ਵਧੀਆ ਟੇਸਟ ਹੈ ਇਹਦਾ।
ਬਹੁਤ ਵਧੀਆ ਟੇਸਟੀ ਹੈ ਬੇਟੇ, ਬਹੁਤ ਵਧੀਆ ਟੇਸਟੀ ਹੈ ਪੁੱਤਰ।
ਠੀਕ ਹੈ, ਠੀਕ ਹੈ। ਇਹ ਆ ਗਿਆ ਨਿੰਬੂ।
ਹਾਂਜੀ, ਇਹ ਨਿੰਬੂ,
ਇਹ ਨਿੰਬੂ ਦਾ ਕੀ ਮੈਂ?
ਇਹ ਤਾਂ ਵੈਸੇ ਠੰਡਾ ਹੁੰਦਾ ਤੇ ਨਿੰਬੂ ਤਾਂ ਚੰਗਾ ਹੀ ਹੁੰਦਾ ਵਾ ਵੈਸੇ ਹਾਜ਼ਮੇ ਵਾਸਤੇ ਵੀ।
ਠੀਕ ਹੈ, ਮਤਲਬ ਰੋਟੀ ਨਾਲ ਹਾਜ਼ਮਾ ਆ ਜਾਂਦੀ ਰੋਟੀ ਹੈ ਨਾ, ਰੋਟੀ ਨਾਲ ਜ਼ਰੂਰ ਹੈ।
ਹਾਂਜੀ ਹਾਂਜੀ, ਰੋਟੀ ਹਾਜ਼ਮਾ ਜਾਂਦੀ ਹੈ ਬੇਟੇ।
ਇਹ ਕੀ ਚੀਜ਼ ਹੈਗੀ?
ਇਹ ਅੰਬ ਦੀ ਚਟਨੀ ਹੈ ਜੀ।
ਅੱਛਾ,
ਇਹ ਮੇਰੀ ਬਹੁਤ ਮੇਵੇ ਪਾ ਕੇ ਤਿਆਰ ਕੀਤੀ, ਜਿਵੇਂ ਕਾਲੀ ਮਿਰਚ ਹੋ ਗਈ ਜੀ, ਮਗਜ ਹੋ ਗਏ, ਮਤਲਬ ਛੁਹਾਰੇ ਹੋ ਗਏ, ਬਹੁਤ ਅੱਛੀ ਚੀਜ਼ ਤੇ ਮਤਲਬ ਮੇਵੇ ਪਾ।
ਠੀਕ ਹੈ, ਠੀਕ ਹੈ। ਮਤਲਬ ਵਧੀਆ ਚੀਜ਼ ਹੈ ਆਪਣੇ ਵਾਸਤੇ, ਸਿਹਤ ਵਾਸਤੇ।
ਹਾਂਜੀ ਹਾਂਜੀ, ਬਹੁਤ ਟੇਸਟ ਵੀ ਕਰ ਸਕਦੇ ਤੁਸੀਂ, ਬਹੁਤ ਅੱਛੀ ਆ।
ਠੀਕ ਹੈ, ਠੀਕ ਹੈ। ਤੇ ਇਹ?
ਇਹ ਹੋ ਜੀ ਡੇਲਾ।
ਠੀਕ ਹੈ,
ਇਹ ਡੇਲਾ ਵੀ ਆਪਣੇ ਜਿਵੇਂ ਨੇਤਰ ਅੱਖਾਂ ਦੇ ਵਿੱਚ ਆਪਾਂ ਨਿਗਾਹ ਨਿਗਾਹ ਵਾਸਤੇ ਵੀ ਬਹੁਤ ਚੰਗੀ ਚੀਜ਼ ਆ ਜੀ ਇਹ।
ਠੀਕ ਹੈ, ਠੀਕ ਹੈ ਮਾਤਾ। ਹਾਂਜੀ ਹਾਂਜੀ। ਤੇ ਇਹ ਮਾਤਾ?
ਹਾਂਜੀ। ਇਹ ਹੈਗਾ ਜੀ ਬਾਂਸ ਦਾ ਮੁਰੱਬਾ।
ਠੀਕ ਹੈ,
ਬੱਚਿਆਂ ਦਾ ਕੱਦ ਨਾ ਵਧੇ ਤਾਂ ਬੱਚਿਆਂ ਨੂੰ ਖਿਲਾਓ ਤਾਂ ਬੱਚਿਆਂ ਦਾ ਕੱਦ ਵੱਧ ਜਾਂਦਾ ਜੀ ਇਹਦੇ ਨਾਲ।
ਠੀਕ ਹੈ, ਠੀਕ ਹੈ। ਮਤਲਬ ਇਹ ਬਾਂਸ ਤੁਸੀਂ ਮਤਲਬ ਘਰੇ ਕੱਚਾ ਬਾਂਸ ਮਿਲ ਜਾਂਦਾ।
ਕੱਚਾ ਬਾਂਸ ਆਪਾਂ ਮੰਗਵਾਉਂਦੇ ਹਾਂ। ਹਾਂਜੀ, ਕੱਚਾ ਬਾਂਸ ਮੰਗਾ ਕੇ ਆਪਾਂ ਸਾਡੇ ਸਬਜ਼ੀ ਮੰਡੀ ਕੋਲ ਹੀ ਲੱਗਦੀ ਹੈ ਬੇਟੇ, ਅਸੀਂ ਉੱਥੇ ਮੰਗਾ ਲੈਂਦੇ ਹਾਂ ਟਰੱਕ ਭਰ ਕੇ, ਅਸੀਂ ਆਪਦਾ ਨਾਮ ਨਾਲ ਬਣਾਈ ਜਾਂਦੇ ਹਾਂ।
ਠੀਕ ਹੈ, ਠੀਕ ਹੈ। ਬਣਾਈ ਜਾਂਦੇ ਹੈਗੇ। ਇਹ ਮਾਤਾ?
ਇਹ ਤੁੱਕਿਆਂ ਦਾ ਅਚਾਰ ਆ ਬੇਟੇ, ਪੇਟ ਸਾਫ਼ ਕਰਦਾ, ਬਹੁਤ ਬਿਮਾਰੀਆਂ ਨੂੰ ਬਹੁਤ ਚੰਗੀ ਚੀਜ਼ ਹੈ ਜੀ ਇਹ।
ਠੀਕ ਹੈ, ਠੀਕ ਹੈ।
ਮਤਲਬ ਤੁੱਕਿਆਂ ਦਾ ਅਚਾਰ ਇਹ ਆਮ ਕਿਤੋਂ ਮਿਲਦਾ ਨਹੀਂ ਹੈਗਾ ਜੀ, ਅਸੀਂ ਤਿਆਰ ਕਰਦੇ ਹਾਂ ਜੀ ਇਹ ਆਪਣੇ ਘਰੇ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਕਰੇਲਾ ਹੋ ਗਿਆ ਜੀ ਸ਼ੂਗਰ ਫ੍ਰੀ, ਇਹ ਸ਼ੂਗਰ ਫ੍ਰੀ ਹੈ ਜੀ।
ਠੀਕ ਹੈ ਮਾਤਾ। ਮਤਲਬ ਇਹ ਮ- ਬਹੁਤ ਵਧੀਆ ਚੀਜ਼ ਹੈ, ਜਿਹੜੇ ਬੰਦੇ ਨੂੰ ਸ਼ੂਗਰ ਵਾਲਾ ਕਹਿੰਦਾ ਯਾਰ ਚਾਰ ਕਨੂੰ ਝੱਕੀ ਜਾਂਦਾ ਜਾਂ ਹੋਰ ਚੀਜ਼, ਇਹ ਮਤਲਬ ਖਾ ਸਕਦਾ ਵਾ।
ਹਾਂਜੀ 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 ਹਾਂ ਸਰ।
ਹਾਂਜੀ ਹਾਂਜੀ। ਤੇ ਇਹ
ਇਹ ਲਾਲ ਮਿਰਚ ਹੈ ਜੀ ਆਪਣੀ, ਭਰ ਕੇ ਅੰਬਚੂਰ ਪਾ ਕੇ ਵਧੀਆ ਤਿਆਰ ਕੀਤੀ ਹੋਈ ਹੈ।
ਅੱਛਾ, ਮੈਂ ਇਹ ਤਾਂ ਪਹਿਲੀ ਵਾਰ ਦੇਖਿਆ ਵੀ ਚਾਰ ਲਾਲ ਮਿਰਚ ਦਾ ਅਚਾਰ ਵੀ ਹੁੰਦਾ ਹੈਗਾ।
ਨਹੀਂ, ਬਹੁਤ ਵਧੀਆ ਚੀਜ਼ ਹੈ, ਤੁਸੀਂ ਇੱਕ ਵਾਰ ਟੇਸਟ ਕਰਕੇ ਦੇਖੋ ਬੇਟੇ, ਇੱਕ ਵਾਰ ਟੇਸਟ ਕਰੋ ਪੁੱਤਰ, ਬਹੁਤ ਅੱਛੀ ਚੀਜ਼ ਆ ਇਹ।
ਠੀਕ ਹੈ। ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਇਹ ਮਾਤਾ?
ਇਹ ਹਰੀ ਮਿਰਚ ਆ ਬੇਟੇ, ਇਹ ਮਿੱਠਾ ਨਿੰਬੂ ਹਾਜ਼ਮੇ ਵਾਸਤੇ ਵੀ ਬਹੁਤ ਚੰਗਾ ਵਾ।
ਅੱਛਾ, ਹਾਂਜੀ ਹਾਂਜੀ ਮਾਤਾ,
ਇਹ ਆਮਲਾ ਆਪਾਂ ਆਮ ਕਹਿ ਦਿੰਦੇ ਹਾਂ ਸਿਆਣੇ ਜੀ, ਇਹ ਖਾਧੇ ਤੋਂ ਬਾਅਦ ਚ ਸਵਾਦ ਆਉਂਦਾ ਇਹਦਾ।
ਬਾਅਦ ਚ ਸਵਾਦ ਆਉਂਦਾ।
ਹਾਂਜੀ ਹਾਂਜੀ, ਉਹ ਚੀਜ਼
ਮਤਲਬ ਇਹ ਆਮ- ਆਂਵਲੇ ਦਾ ਅਚਾਰ ਹੈ ਜੋ ਆਪਣਾ ਮੁਰੱਬਾ ਹੁੰਦਾ।
ਜੀ। ਅਚਾਰ ਆ ਇਹ, ਉਹ ਮੁਰੱਬਾ ਹੋ ਗਿਆ ਜੀ।
ਠੀਕ ਹੈ, ਠੀਕ ਹੈ। ਇਹ ਇਹ ਅੰਬ ਦਾ ਅਚਾਰ ਆ ਗਿਆ।
ਇਹ ਅੰਬ ਦਾ ਅਚਾਰ ਆ ਜੀ। ਹਾਂਜੀ ਹਾਂਜੀ,
ਠੀਕ ਆ ਦੋਸਤੋ, ਆਪਾਂ ਨੇ ਮਾਤਾ ਨੂੰ, ਹਾਂ, ਮਾਤਾ ਨਾਲ ਗੱਲਬਾਤ ਕੀਤੀ।
ਬਹੁਤ ਵਧੀਆ, ਧੰਨਵਾਦ ਬੇਟੇ ਤੁਹਾਡਾ।
ਜੋ ਮਾਤਾ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਇਹ ਸਾਨੂੰ ਹੋ ਗਏ ਜੀ ਆਪਣੇ ਦੋ ਹਜ਼ਾਰ ਛੇ ਤੋਂ ਸ਼ੁਰੂ ਹੋਏ ਸੀ ਜੀ।
ਅੱਛਾ, ਮਤਲਬ ਤੁਹਾਡਾ ਵਧੀਆ ਇਹਦੇ ਨਾਲ ਰੁਜ਼ਗਾਰ ਚੱਲੀ ਜਾਂਦਾ ਹੈ।
ਜੀ ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ ਅੱਜ, ਵਾਹਿਗੁਰੂ ਦੀ ਕਿਰਪਾ।
ਹਾਂ, ਬਾਕੀ ਦੇਖੋ ਅਗਲਾ ਕੋਈ ਵੀ ਵੱਡੇ ਤੋਂ ਵੱਡਾ ਜਿੱਦਾਂ ਵੀ ਬੰਦਾ ਹੈਗਾ, ਕੋਈ ਪੈਸੇ ਨਾਲ ਦੇਖੋ ਢਿੱਡ ਦਾ ਭਰਦਾ ਨਹੀਂ ਹੁੰਦਾ ਕਿਸੇ ਦਾ ਵੀ, ਸਮਝ ਗਏ?
ਹਾਂਜੀ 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 ਹਾਂਜੀ, ਨਹੀਂ
ਜੇ ਆਪਣਾ ਕਹਿੰਦੇ ਵੀ ਆਪਣੇ ਪ੍ਰਮਾਤਮਾ ਦੀ ਕਿਰਪਾ ਨਾਲ ਆਪਣਾ ਨਾ ਪਰਿਵਾਰ ਦਾ ਸਰਕਲ ਬਹੁਤ ਚੱਲੀ ਜਾਂਦਾ, ਬਹੁਤ ਵਧੀਆ ਚੱਲੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਇਸਤਰੀਆਂ ਨੂੰ ਤੁਸੀਂ ਕੀ ਸੁਨੇਹਾ ਚਾਹੁੰਦੇ ਹੋ ਵੀ ਤੁਸੀਂ ਕੰਮ ਕਰੋ, ਕੋਈ ਵੀ ਕਰੋ? ਦੇਖੋ,
ਅਸੀਂ ਬਹੁਤ ਮੈਂ ਸੁਨੇਹੇ ਦਿੰਦੇ ਹਾਂ ਜੀ, ਅਸੀਂ ਟ੍ਰੇਨਿੰਗ ਵੀ ਦਿੰਦੇ ਹਾਂ।
ਠੀਕ ਹੈ,
ਹਾਂਜੀ, ਅਸੀਂ ਟ੍ਰੇਨਿੰਗ ਵੀ ਦਿੰਦੇ ਹਾਂ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਵੀ ਸਾਡਾ ਮਤਲਬ ਹੱਥਾਂ ਦੀ ਗੁਣਾਕਾਰੀ ਕੋਈ ਜਨਾਨੀ ਬਣੇ ਤਾਂ ਸਾਡੇ ਬਰਾਬਰ ਵੀ ਉਹ ਕੰਮ ਕਰਕੇ ਆਪਣੇ ਬੱਚਿਆਂ ਨੂੰ ਪਾਲ ਸਕੇ ਜੀ।
ਹਾਂ, ਬਰਾਬਰ ਕਰੇ। ਹਾਂ ਹਾਂ, ਬਾਕੀ ਤੁਸੀਂ ਵੀ ਜਦੋਂ ਇਹ ਕੰਮ ਕੋਈ ਤਿਆਰ ਕਰ ਦੋਗੇ ਇੱਕ ਦੋ ਬੰਦਿਆਂ ਨੂੰ ਤਾਂ ਤੁਹਾਨੂੰ ਵੀ ਰੁਜ਼ਗਾਰ ਮਿਲਦਾ ਹੋਊਗਾ, ਸਮਝ ਗਏ?
ਹਾਂਜੀ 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 ਹਾਂਜੀ, ਆਪਣੇ ਪੰਜ ਸੱਤ ਘਰ ਘਰ ਰੋਟੀ ਖਾਂਦੇ ਨੇ ਜੀ ਵਧੀਆ।
ਜੋ ਤੁਸੀਂ ਤਿਆਰ ਕਰਵਾਉਣੇ ਹੋ ਕਿਸੇ ਨੂੰ ਹੋਰ ਤਿਆਰ ਕਰਵਾਉਣਾ। ਹਾਂਜੀ ਹਾਂਜੀ, ਤੁਸੀਂ ਆਪ ਦਾ ਲੈ ਤੁਹਾਡਾ ਗੁਜ਼ਾਰਾ, ਤੁਹਾਡਾ ਟਾਈਮ ਪਾਸ ਵਧੀਆ ਹੁੰਦਾ ਹੈ, ਤੁਸੀਂ ਮੇਲਿਆਂ ਤੇ ਜਾਂਦੇ ਹੋ, ਮਤਲਬ ਕਿੰਨੇ ਲੋਕਾਂ ਨੂੰ ਤੁਸੀਂ ਮਿਲਦੇ ਹੋ।
ਹਾਂਜੀ, ਬਹੁਤ ਵਧੀਆ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਲੋਕਾਂ ਦਾ।
ਜਿਵੇਂ ਮੈਂ ਤਾਂ ਵੀ ਸਾਡੀ, ਮੈਂ ਤਾਂ ਤੁਹਾਡੇ ਨਾਲ ਮਿਲ ਕੇ ਤੁਹਾਡੀ ਮੇਰਾ ਰੂਹ ਖੁਸ਼ ਹੋ ਗਈ ਸਾਡੀ ਤਾਂ, ਵੀ ਇੱਕ ਮਾਤਾ ਨੇ ਦੇਖੋ ਕਿੰਨਾ ਸੋਹਣਾ ਕੰਮ ਹੈ।
ਚਲੋ ਸ਼ੁਕਰ ਹੈ।
ਅੱਜ ਕੱਲ੍ਹ ਤਾਂ ਨੌਜਵਾਨੀ ਵੀ ਆਪਣੀ ਨਸ਼ਾ ਪੱਤਿਆਂ ਦੇ ਵਿੱਚ ਪੈ ਗਈ, ਕੋਈ ਵੀ ਕੰਮ ਨਹੀਂ ਕਰਕੇ ਰਾਜੀ ਹੈਗਾ, ਤੇ ਤੁਸੀਂ ਬਜ਼ੁਰਗ ਹੋ ਕੇ ਵੀ ਇੰਨਾ ਸੋਹਣਾ ਕੰਮ ਕਰਦੇ ਹੋਗੇ।
ਹਾਂਜੀ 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 ਹਾਂਜੀ
ਤੇ ਬਾਬਾ ਜੀ ਦੀ ਉਮਰ ਦੇਖ ਲਓ ਕਿੰਨੀ ਹੈ, ਅਗਲਾ ਕਹਿੰਦਾ ਯਾਰ ਮੇਰੇ ਤੋਂ ਤਾਂ ਹੁੰਦਾ ਨਹੀਂ, ਅਗਲਾ ਬਾਹਰ ਨੂੰ ਭੱਜੀ ਜਾਂਦਾ,
ਹਾਂਜੀ ਹਾਂਜੀ, ਬਹੁਤ ਮਿਹਨਤੀ ਨੇ ਜੀ, ਬਹੁਤ ਜ਼ਿਆਦਾ ਬਰਾਬਰ ਇਹਨਾਂ ਦੇ ਨਾਲ ਸਾਡੀ
ਸਮਝ ਗਿਆ? ਤੇ ਅਗਲਾ ਬਾਹਰ ਨੂੰ ਭੱਜਦਾ ਗਾ। ਦੇਖੋ ਉਰੇ ਵੀ ਆਪਾਂ ਕਰ ਸਕਦੇ ਹਾਂ ਕੰਮ ਦਾ ਬਾਹਰ, ਉਰੇ ਆਪਣੀ ਸਰਦਾਰੀ ਹੈ, ਪੰਜਾਬ ਵਰਗੀ ਕਿਤੇ ਮੌਜ ਨਹੀਂ ਹੈਗੀ।
ਸਰਦਾਰੀ ਆ। ਹਾਂਜੀ, ਸਹੀ ਗੱਲ ਹੈ ਜੀ।
ਕਿਉਂ ਆਪਣਾ ਰਹਿਣ ਸਹਿਣ, ਖਾਣ ਪੀਣ, ਆਹ ਚੀਜ਼ਾਂ ਆਪਾਂ ਨੂੰ ਬਾਹਰੇ ਨਹੀਂ ਮਿਲਦੀਆਂ ਹੈਗੀਆਂ, ਆਰਗੈਨਿਕ ਨਹੀਂ ਮਿਲਦੀਆਂ, ਆਹ ਚੀਜ਼ਾਂ ਆਪਾਂ ਨੂੰ ਨਹੀਂ ਮਿਲਦੀਆਂ।
ਨਹੀਂ ਮਿਲ
ਇੱਕ ਟਾਈਮ ਆਪਣੇ ਕੋਲੇ ਮਤਲਬ ਦਾਲ ਬਣਾਉਣ ਨੂੰ ਵੀ ਨਹੀਂ ਹੈਗੀ, ਜੇ ਤੁਹਾਡੇ ਘਰੇ ਚਾਰ ਹੈਗਾ, ਸਮਝ ਗਿਆ?
ਨਹੀਂ ਹੈਗੀ। ਪਿਆਜ਼ ਹੀ ਖਾ ਲਓ ਦੋ ਰੋਟੀਆਂ। ਹਾਂਜੀ ਹਾਂਜੀ
ਹਾਲਾਂਕਿ ਤੇ ਬਾਹਰ ਅੰਦਰ ਜਾਂਦਾ ਦੋ ਪਰੌਂਠਿਆਂ ਨਾਲ ਚਾਰ ਲੈ ਜਾਓ ਆਪਣਾ ਧਰ ਕੇ ਆਰਾਮ ਨਾਲ। ਤੇ ਇਹ ਤਾਂ ਬਾਕੀ ਸਿਹਤ ਵਾਸਤੇ ਵੀ ਬਹੁਤ ਚੰਗਾ ਹੈਗਾ।
ਹਾਂਜੀ ਹਾਂਜੀ
ਜਿਹੜੇ ਮਤਲਬ ਆਪਾਂ ਤਾਂ ਇਹੀ ਕਹਿੰਦੇ ਆ ਵੀ ਮਾਤਾ ਜੀ ਇਹਨਾਂ ਤੋਂ ਚਾਰ ਖਰੀਦੋ, ਵੱਧ ਤੋਂ ਵੱਧ ਚਾਰ ਖਰੀਦੋ।
ਹਾਂਜੀ ਹਾਂਜੀ ਹਾਂਜੀ
ਕਿਉਂ ਆਪਾਂ ਡੱਬਾ ਬੰਦ ਵਾਲਿਆਂ ਤੋਂ ਵੀ ਖਰੀਦਣਾ, ਵੱਡੀਆਂ ਫੈਕਟਰੀਆਂ ਨੂੰ ਆਪਾਂ ਨੇ ਕਿਉਂ ਉਹ ਕਰਨਾ ਹੈਗਾ?
ਹਾਂਜੀ
ਜੇ ਜਿਹੜੇ ਛੋਟੇ ਕਾਰੋਬਾਰ ਨੇਗੇ ਇਹਨਾਂ ਨੂੰ ਪ੍ਰਫੁੱਲਤ ਹੋਣਗੇ ਤਾਂ ਇਹਨਾਂ ਦਾ ਵੀ ਹੌਸਲਾ ਬਣੂਗਾ ਵੀ ਆਪਾਂ ਵੱਧ ਤੋਂ ਵੱਧ ਅੱਗੇ ਹੋਰ ਕੰਮ ਨੂੰ ਵਧਾਈਏ।
ਹਾਂਜੀ ਹਾਂਜੀ ਹਾਂਜੀ
ਜੇ ਆਪਾਂ ਕੰਪਨੀਆਂ ਦਾ ਦੇਖੋ ਭਰਾਵੋ, ਉਹਨਾਂ ਨੇ ਤਾਂ ਹੋਰ ਕਿਤੋਂ ਪਾਸੋਂ ਕਮਾ ਲੈਣਾ, ਜਿਹੜਾ ਇਹਨਾਂ ਦਾ ਕਾਰੋਬਾਰ ਆ ਉਹ ਇਹਨਾਂ ਛੋਟੇ ਮੇਲਿਆਂ ਜਾਂ ਦੁਕਾਨਦਾਰਾਂ ਚਲਾ ਕੇ ਹੀ ਹੁੰਦਾ।
ਹਾਂਜੀ ਹਾਂਜੀ
ਤੇ ਆਪਾਂ ਤਾਂ ਕਹਿੰਦੇ ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਕਰੋ। ਮਾਤਾ ਜੀ, ਇੱਕ ਤਾਂ ਤੁਹਾਡਾ ਐਡਰੈਸ ਦੱਸ ਦਿਓ, ਇੱਕ ਤੁਹਾਡਾ ਨੰਬਰ ਬੋਲ ਦਿਓ, ਜੇ ਕੋਈ ਨੇ ਕੰਟੈਕਟ ਕਰਨਾ ਹੋਵੇ ਜਾਂ ਇਕੱਠਾ ਮੰਗਾਉਣਾ ਹੋਵੇ ਉਹ ਤੁਹਾਡੇ ਨਾਲ ਕੰਟੈਕਟ ਕਰ ਸਕਦਾ।
ਹਾਂਜੀ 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 ਬੇਟੇ, ਨੰਬਰ ਆਪਣਾ ਬੋਲਦਾ ਉਹਦੇ ਵਿੱਚ ਕਿ ਤੁਹਾਨੂੰ ਹਾਂਜੀ।
ਐਡਰੈਸ ਬੋਲ। ਹਾਂ, ਬਸ ਬੋਲ ਦਿਓ।
ਆਪਣਾ ਹੈਗਾ ਜੀ ਨਾਲ ਬਰਨਾਲਾ ਦੇ ਸ਼ਹਿਰ ਦੇ ਨਾਲ ਖੁੱਡੀ ਕਲਾਂ ਪਿੰਡ ਪੈਂਦਾ ਜੀ, ਖੁੱਡੀ ਕਲਾਂ।
ਠੀਕ ਹੈ। ਠੀਕ ਹੈ ਜੀ। ਤੇ ਹਾਂ ਹਾਂ, ਲਿਖਿਆ।
ਨੰਬਰ ਬੇਟੇ ਮੈਂ ਤੁਹਾਨੂੰ ਦੋ ਲਿਖਾਉਣੀ ਆ। ਅਠਾਨਵੇਂ ਨਹੀਂ ਜੀ, ਪਚਾਨਵੇਂ ਜ਼ੀਰੋ ਚੌਦਾਂ ਬੇਟੇ।
ਠੀਕ ਹੈ ਮਾਤਾ।
ਚੌਂਤੀ ਨੌ ਸੌ ਚੌਂਤੀ ਜੀ।
ਪਚਾਨਵੇਂ ਜ਼ੀਰੋ ਚੌਦਾਂ ਚੌਂਤੀ ਨੌ ਸੌ ਚੌਂਤੀ।
ਇਹ ਵੱਡੇ ਬੇਟੇ ਦਾ ਨੰਬਰ ਹੈ ਜੀ।
ਠੀਕ ਠੀਕ ਹੈ ਜੀ।
ਇੱਕ ਹੋ ਗਿਆ ਜੀ ਆਪਣਾ ਅਠਾਸੀ ਸੱਤ ਸੌ ਸਤਾਈ ਇਕਾਹਠ ਨੌ ਸੌ ਬੱਤੀ ਬੇਟੇ।
ਅਠਾਸੀ ਚਾਰ ਸੌ
ਅਠਾਸੀ ਸੱਤ ਸੌ ਸਤਾਈ
ਅਠਾਸੀ ਸੱਤ ਸੌ ਸਤਾਈ ਇਕਾਹਠ ਨੌ ਸੌ ਬੱਤੀ।
ਇਕਾਹਠ ਨੌ ਸੌ ਬੱਤੀ ਜੀ। ਹਾਂਜੀ, ਇਹ ਮੇਰੇ ਹਸਬੈਂਡ ਦਾ ਨੰਬਰ ਆ ਜੀ।
ਵੀ ਠੀਕ ਹੈ ਜੀ।
ਇੱਕ ਤੁਸੀਂ ਬੇਟੇ ਛੋਟੇ ਦਾ ਨੰਬਰ ਲਵੋ ਜੀ।
ਹਾਂਜੀ।
ਉਨਾਸੀ ਸੱਤ ਸੌ ਛੱਤੀ ਜੀ।
ਹਾਂਜੀ।
ਉਨਾਸੀ ਸੱਤ ਸੌ ਛੱਤੀ ਚੌਵੀ ਪੰਜ ਸੌ ਛੱਤੀ ਵੀਰ ਜੀ।
ਚੌਵੀ ਪੰਜ ਸੌ ਛੱਤੀ।
ਹਾਂਜੀ।
ਠੀਕ ਹੈ। ਤੇ ਭਰਾਵੋ, ਜਿਸ ਨੂੰ ਵੀ ਕਿਸੇ ਅਚਾਰ ਦੀ ਜ਼ਰੂਰਤ ਹੋਵੇ ਜਾਂ ਕੋਈ ਵਿਆਹ ਸ਼ਾਦੀ ਦੇ ਵਿੱਚ ਜਾਂ ਕਿਤੇ ਪੈਲਸ ਦੇ ਵਿੱਚ ਕਿਸੇ ਨੂੰ ਵੀ ਲੋੜ ਪੈਂਦੀ ਹੈਗੀ, ਤਾਂ ਇਹ ਤੁਸੀਂ ਮਤਲਬ ਅਗਲੇ ਨੂੰ ਭੇਜ ਵੀ ਦਿਓਗੇ?
ਹਾਂਜੀ ਹਾਂਜੀ ਜਾਂ ਜਾਂ ਹਾਂਜੀ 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 ਹਾਂਜੀ
ਠੀਕ ਹੈ। ਤੇ ਤੁਸੀਂ ਮਤਲਬ ਪੈਸੇ ਜਿਹੜੇ ਨੂੰ ਗੂਗਲ ਵਗੈਰਾ ਕਰਕੇ ਤੁਸੀਂ ਇਹ ਮੰਗਵਾ ਵੀ ਸਕਦੇ ਹੋਗੇ।
ਹਾਂਜੀ ਹਾਂਜੀ ਸਾਨੂੰ ਪੇਮੈਂਟ ਪਹਿਲਾਂ ਗੂਗਲ ਪੇ ਕਰਦੇ ਅਗਲਾ।
ਹਾਂਜੀ। ਤੇ ਮਾਤਾ ਜੀ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਵਧੀਆ ਲੱਗਿਆ।
ਸ਼ੁਕਰ ਹੈ ਬੇਟੇ, ਧੰਨਵਾਦ ਜੀ।
ਧੰਨਵਾਦ ਜੀ। ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਤੋਂ, ਤੇ RGK TV ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਇੰਨਾ ਹੀ ਆ ਇੱਕ ਮੋਟੀਵੇਸ਼ਨ ਵੀਡੀਓ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ।